ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਸੱਤਵਾਂ, ਨਿਰਦੇਸ਼ ਅੰਕ ਜਿਮਾਇਤੀ, ਅਭਿਆਸ ਨੰਬਰ ਸੱਤ ਪੁਆਇੰਟ ਦੋ ਤੇ ਇਹਦੇ ਪਹਿਲੇ ਦੋ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਦੱਸਦਾ, ਇਸੀ ਚੈਨਲ ਦੇ ਉੱਤੇ ਤੁਹਾਡੀਆਂ ਦਸਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾਓ, ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ ਤੇ ਲਿਸਟ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲੇਗੀ tenth English M C B, tenth English literature, tenth grammar, tenth science, tenth math notes, ਫਿਰ ਗਣਿਤ ਦੇ ਸਿਧਾਂਤ। ਇਹੀ ਕਿਤਾਬ ਅੰਗਰੇਜ਼ੀ ਮੀਡੀਅਮ ਵਿੱਚ ਵੀ ਹੈ, tenth English sorry tenth math P S E B, ਤੇ ਇੱਕ ਹੈਗੀ ਹੈ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਤੇ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਬੱਚਿਓ ਇੱਕ ਪਲੇਲਿਸਟ ਹੈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੇ ਐਬਰੀਵੇਸ਼ਨਸ ਨੂੰ ਐਕਸਪੈਂਡ ਕਰਕੇ ਐਕਸਪਲੇਨ ਕੀਤਾ ਗਿਆ ਹੈ। ਸੋ ਤੁਸੀਂ ਚੈਨਲ ਤੇ ਜਾ ਕੇ ਇਹਨਾਂ ਪਲੇਲਿਸਟਾਂ ਨੂੰ ਖੋਲ੍ਹੋ ਤੇ ਉਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਇਹ ਵਾਲੇ ਸਵਾਲ। ਸੋ ਸਵਾਲ ਪਹਿਲਾ ਹੈ, ਉਸ ਬਿੰਦੂ ਦੇ ਨਿਰਦੇਸ਼ ਅੰਕ ਪਤਾ ਕਰੋ ਜੋ ਬਿੰਦੂਆਂ ਘਟਾਓ ਇੱਕ ਸੱਤ ਅਤੇ ਚਾਰ ਘਟਾਓ ਤਿੰਨ ਨੂੰ ਮਿਲਾਉਣ ਵਾਲੇ ਰੇਖਾ ਖੰਡ ਨੂੰ ਦੋ ਅਨੁਪਾਤ ਤਿੰਨ ਦੇ ਅਨੁਪਾਤ ਵਿੱਚ ਵੰਡਦਾ ਹੈ। ਸੋ ਬੱਚੇ, ਬੜਾ ਹੀ ਮੁੱਢਲਾ ਜਿਹਾ ਸਵਾਲ ਹੈ, ਜਿਹੜਾ ਵਿਭਾਜਨ ਸੂਤਰ ਹੈ ਉਹਦਾ, ਤਾਂ ਕਿ ਤੁਹਾਨੂੰ ਜਾਣ ਪਛਾਣ ਹੋ ਜਾਏ, ਉਹਦਾ ਅਭਿਆਸ ਹੋ ਜਾਏ। ਸੋ ਪਹਿਲੇ ਤਾਂ ਲਿਖਾਂਗੇ ਸੂਤਰ ਦੇ ਬਾਰੇ। ਵਿਭਾਜਨ ਸੂਤਰ ਦੇ ਮੁਤਾਬਕ ਦੋ ਬਿੰਦੂਆਂ A x one y one ਅਤੇ B x ਦੋ y ਦੋ ਨੂੰ ਮਿਲਾਉਣ ਵਾਲੇ ਰੇਖਾ ਖੰਡ ਨੂੰ ਐਮ ਇੱਕ ਅਨੁਪਾਤ ਐਮ ਦੋ ਦੇ ਅਨੁਪਾਤ ਵਿੱਚ ਅੰਦਰੂਨੀ ਤੌਰ ਤੇ ਵੰਡਣ ਵਾਲੇ ਬਿੰਦੂ P x y, ਜਿਹਦੇ ਨਿਰਦੇਸ਼ ਅੰਕ ਅਸੀਂ ਪਤਾ ਕਰਨੇ ਨੇ, ਦੇ ਨਿਰਦੇਸ਼ ਅੰਕ ਹਨ ਇਸ ਤਰ੍ਹਾਂ। ਸੋ ਇਹ ਬੱਚਿਓ x ਦਾ ਮੁੱਲ ਆਏਗਾ, ਇਹ ਵਾਲਾ x ਦਾ ਮੁੱਲ ਇੱਦਾਂ ਆਏਗਾ ਜਿਹੜਾ ਬਿੰਦੂ ਐਮ ਇੱਕ ਐਮ ਦੋ ਅਨੁਪਾਤ ਦੇ ਵਿੱਚ ਬਣਦਾ ਹੈ ਰੇਖਾ ਖੰਡ ਨੂੰ, ਤੇ ਆ ਜਾਏਗਾ ਸਾਡਾ y, ਠੀਕ ਹੈ। ਸੋ ਹੁਣ ਐਕਸ ਵਨ ਦੀ ਥਾਂ ਘਟਾਓ ਇੱਕ ਭਰਾਂਗੇ, ਐਕਸ ਦੋ ਇਹ ਵਾਲਾ ਚਾਰ ਭਰਾਂਗੇ ਤੇ ਤੁਹਾਡਾ ਵਾਈ ਵਨ ਸੱਤ ਹੋ ਜਾਏਗਾ ਤੇ ਵਾਈ ਦੋ ਘਟਾਓ ਤਿੰਨ ਹੋ ਜਾਏਗਾ। ਸੋ ਵਾਈ ਵਨ ਸੱਤ, ਵਾਈ ਦੋ ਘਟਾਓ ਤਿੰਨ, ਤੇ ਇਹਨਾਂ ਨੇ ਦੋ ਅਨੁਪਾਤ ਤਿੰਨ। ਸੋ ਇਹ ਐਮ ਵਨ ਹੋ ਜਾਏਗਾ ਤੇ ਐਮ ਦੋ ਹੋ ਜਾਏਗਾ। ਸੋ ਐਮ ਇੱਕ ਦੋ ਅਤੇ ਐਮ ਦੋ ਤਿੰਨ ਦਾ ਮੁੱਲ ਵਿਭਾਜਨ ਸੂਤਰ 'ਚ ਭਰ ਕੇ ਸਾਨੂੰ ਪ੍ਰਾਪਤ ਹੁੰਦਾ ਹੈ। ਸਾਰੇ ਮੁੱਲ ਬੱਚਿਓ ਦੇਖੋ, ਇਹ ਦੇਖ ਲਓ ਇੱਥੇ, ਇਹ ਹੁਣ ਇਸ ਸੂਤਰ 'ਚ ਭਰ ਦਾਂਗੇ ਤੇ ਸਾਡਾ ਜਵਾਬ ਆ ਜਾਏਗਾ। ਬੜਾ ਹੀ ਮੁੱਢਲਾ ਸਵਾਲ ਹੈ। ਸੋ ਦੋ ਇੱਥੇ ਚਾਰ ਭਰਤਾ, ਐਕਸ ਦੋ, ਦੋ ਸਾਡਾ ਹੈਗਾ ਕੀ ਕਹਿੰਦੇ ਅਨੁਪਾਤ ਐਮ ਵਨ, ਤੇ ਇਹ ਸਾਡਾ M one M two M one M two M one M two M one M two, ਇਹ ਐਕਸ ਦੋ, ਇਹ ਐਕਸ ਵਨ, ਇਹ ਵਾਈ ਦੋ, ਇਹ ਵਾਈ ਵਨ, ਠੀਕ ਹੈ। ਸੋ ਤਿੰਨ ਗੁਣਾ ਘਟਾ ਇੱਕ ਘਟਾ ਤਿੰਨ ਹੋ ਜਾਏਗਾ ਬਟਾ ਪੰਜ, ਦੋ ਚੌਕੇ ਅੱਠ, ਦੋ ਗੁਣਾ ਘਟਾ ਤਿੰਨ ਘਟਾਓ ਛੇ, ਸੱਤ ਇੱਕੀ ਬਟਾ ਪੰਜ। ਹੁਣ ਜਮ੍ਹਾਂ ਔਰ ਘਟਾ, ਘਟਾਓ ਹੁੰਦਾ ਹੈ, ਅੱਠ ਚੋਂ ਤਿੰਨ ਗਿਆ ਪੰਜ, ਪੰਜ ਬਟਾ ਪੰਜ, ਤੇ ਇਹ ਹੋ ਗਿਆ ਇੱਕੀ ਚੋਂ ਛੇ ਗਿਆ ਪੰਦਰਾਂ, ਪੰਦਰਾਂ ਬਟਾ ਪੰਜ, ਪੰਜ ਏਕਮ ਪੰਜ, ਪੰਜ ਏਕਮ ਪੰਜ, ਇਹ ਆ ਗਿਆ ਇੱਕ ਤੇ ਆ ਗਿਆ ਤਿੰਨ, ਸੋ ਇੱਕ ਤਿੰਨ। ਇਸ ਤਰ੍ਹਾਂ ਬਿੰਦੂਆਂ ਘਟਾਓ ਇੱਕ ਸੱਤ ਅਤੇ ਚਾਰ ਘਟਾਓ ਤਿੰਨ ਨੂੰ ਮਿਲਾਉਣ ਵਾਲੇ ਰੇਖਾ ਖੰਡ ਨੂੰ ਦੋ ਅਨੁਪਾਤ ਤਿੰਨ ਦੇ ਅਨੁਪਾਤ ਵਿੱਚ ਵੰਡਣ ਵਾਲੇ ਬਿੰਦੂ ਦੇ ਨਿਰਦੇਸ਼ ਅੰਕ ਇੱਕ ਕੌਮਾ ਤਿੰਨ ਹਨ। ਸੋ ਬੜਾ ਹੀ ਮੁੱਢਲੇ ਕਿਸਮ ਦਾ ਸਵਾਲ ਸੀਗਾ, ਬੜਾ ਹੀ ਮਤਲਬ ਕਿ ਸਧਾਰਨ। ਸੂਤਰ ਦਾ ਪਤਾ ਹੋਵੇ ਤੇ ਸੂਤਰ ਦੇ ਵਿੱਚ ਜਿਹੜੀਆਂ ਰਾਸ਼ੀਆਂ ਨੇ ਉਹਦੇ ਮੁੱਲ ਪਾਉਣੇ ਨੇ x one, y one, x two, y two, m one, m two ਦੇ, ਤੇ ਉਹਨੂੰ ਸਰਲ ਕਰ ਦੇਣਾ ਇਦਾਂ ਕਰਕੇ। ਬਸ ਧਿਆਨ ਰੱਖਣਾ ਜਿੱਥੇ ਘਟਾਓ ਦਾ ਨਿਸ਼ਾਨ ਹੈ ਉੱਥੇ ਬਰੈਕਟ ਦੀ ਵਰਤੋਂ ਜ਼ਰੂਰ ਕਰਨੀ ਹੈ। ਠੀਕ ਹੈ, ਆਓ ਹੁਣ ਅਗਲਾ ਸਵਾਲ ਦੇਖੀਏ। ਅਗਲਾ ਸਵਾਲ ਵੀ ਉਸੀ ਦਾ ਹੈ, ਪਰ ਥੋੜ੍ਹੀ ਜਿਹੀ ਇਹ 'ਚ ਉਹਨਾਂ ਨੇ ਕੁੰਡੀ ਪਾ ਦਿੱਤੀ ਹੈ ਤਿੰਨ ਬਰਾਬਰ ਸਮਾਨ ਭਾਗ 'ਚ, ਪਰ ਬੜਾ ਸੌਖਾ ਹੈ। ਆਓ ਦੇਖੀਏ। ਬਿੰਦੂਆਂ ਚਾਰ ਘਟਾਓ ਇੱਕ ਅਤੇ ਘਟਾਓ ਦੋ ਘਟਾਓ ਤਿੰਨ ਨੂੰ ਮਿਲਾਉਣ ਵਾਲੇ ਰੇਖਾ ਖੰਡ ਨੂੰ ਤਿੰਨ ਸਮਾਨ ਭਾਗ, ਤਿੰਨ ਬਰਾਬਰ ਦੇ ਹਿੱਸੇ ਕਰਨ ਵਾਲੇ ਬਿੰਦੂਆਂ ਦੇ ਨਿਰਦੇਸ਼ ਅੰਕ ਪਤਾ ਕਰੋ। ਇਹਦੇ ਲਈ ਸਾਡੀ ਚਿੱਤਰ ਬਣਾਉਣਾ ਪਏਗਾ ਸਧਾਰਨ ਜਿਹਾ ਰੇਖਾ ਖੰਡ ਦਾ, ਉਹਨਾਂ ਕੰਮ ਸੌਖਾ ਹੋ ਜਾਏਗਾ। ਸੋ ਵਿਭਾਜਨ ਸੂਤਰ ਦੇ ਮੁਤਾਬਕ ਦੋ ਬਿੰਦੂਆਂ A x one y one ਅਤੇ B x ਦੋ y ਦੋ ਨੂੰ ਮਿਲਾਉਣ ਵਾਲੇ ਰੇਖਾ ਖੰਡ ਨੂੰ m one m ਦੋ ਦੇ ਅਨੁਪਾਤ ਵਿੱਚ ਅੰਦਰੂਨੀ ਤੌਰ ਤੇ ਵੰਡਣ ਵਾਲੇ ਬਿੰਦੂ P x Y ਦੇ ਨਿਰਦੇਸ਼ ਅੰਕ ਇਸ ਤਰ੍ਹਾਂ ਹਨ। ਠੀਕ ਹੈ, ਅਸੀਂ ਜੋ ਪਹਿਲਾਂ ਪਹਿਲੇ ਸਵਾਲ 'ਚ ਕੀਤਾ ਇਸੇ ਤਰ੍ਹਾਂ ਇੱਦਾਂ ਲਿਖਣਾ ਹੈ। ਇਹ ਸੂਤਰ ਨੂੰ ਤੁਸੀਂ ਲਿਖ ਲਿਖ ਕੇ, ਜ਼ੁਬਾਨੀ ਲਿਖ ਲਿਖ ਕੇ, ਮੇਲ ਕਰਾ ਕੇ, ਮਿਲਾਨ ਕਰਕੇ ਇਹਨੂੰ ਚੰਗੀ ਤਰ੍ਹਾਂ ਚੇਤੇ ਕਰ ਲਓ। ਹੁਣ ਮੰਨ ਲਓ ਬਿੰਦੂ ਹਨ A ਅਤੇ B, ਇਹ ਬਿੰਦੂ A ਅਤੇ B, ਇਹ ਰੇਖਾ ਖੰਡ ਬਣ ਗਿਆ ਅਤੇ ਰੇਖਾ ਖੰਡ ਹੈ A B, ਬਣ ਗਿਆ ਨਾ, ਇਹ ਰੇਖਾ ਖੰਡ ਹੈਗਾ ਤੇ ਇਹਨੂੰ ਤਿੰਨ ਬਰਾਬਰ ਦੇ ਹਿੱਸਿਆਂ 'ਚ ਵੰਡਣਾ ਹੈ ਅਤੇ ਰੇਖਾ ਖੰਡ ਨੂੰ ਤਿੰਨ ਸਮਾਨ ਭਾਗਾਂ ਵਿੱਚ ਵੰਡਣ ਵਾਲੇ ਬਿੰਦੂ ਹਨ P ਅਤੇ Q। ਸੋ ਇੱਕ P ਹੋ ਗਿਆ, ਇੱਕ Q ਹੋ ਗਿਆ, ਦੋ ਬਿੰਦੂ ਆਉਣਗੇ। ਦੋ ਬਿੰਦੂ ਜੇ ਰੇਖਾ ਖੰਡ ਵਿੱਚ ਆਉਣਗੇ ਤੇ ਤਿੰਨ ਬਰਾਬਰ ਦੇ ਤਿੰਨ ਹਿੱਸੇ ਵੰਡੇ ਜਾਣਗੇ, ਇੱਕ ਇਹ ਵਾਲਾ, ਇੱਕ ਇਹ ਵਾਲਾ ਤੇ ਇੱਕ ਇਹ ਵਾਲਾ। ਮਤਲਬ ਇੱਕ A ਤੋਂ ਲੈ ਕੇ P ਤੱਕ ਹਿੱਸਾ ਹੋ ਗਿਆ, ਇੱਕ P ਤੋਂ ਲੈ ਕੇ Q ਤੱਕ ਹੋ ਗਿਆ ਤੇ ਇੱਕ Q ਤੋਂ ਲੈ ਕੇ B ਤੱਕ ਹੋ ਗਿਆ। ਪਰ ਕਹਿੰਦੇ ਹਿੱਸੇ ਜਿਹੜੇ ਨੇ ਉਹ ਬਰਾਬਰ ਦੇ ਹੋਣਗੇ। ਇਹਦਾ ਮਤਲਬ ਕੀ ਹੋਇਆ? A P ਬਰਾਬਰ P Q ਬਰਾਬਰ Q B, ਭਾਵ ਇੱਕ ਹਿੱਸਾ ਇਹ, ਇਹ ਵੀ ਇੱਕ ਹਿੱਸਾ, ਇਹ ਵੀ ਇੱਕ ਹਿੱਸਾ, ਭਾਵ ਤਿੰਨੋਂ ਜਿਹੜੇ ਨੇ ਉਹ ਬਰਾਬਰ ਦੇ ਅਨੁਪਾਤ ਵਿੱਚ ਨੇ। ਹੁਣ ਅਸੀਂ P ਦਾ ਕੱਢਣਾ ਹੈ, ਸਾਡੇ ਕੋਲ A ਦਾ ਬਿੰਦੂ ਪਤਾ ਹੈ, B ਦਾ ਬਿੰਦੂ ਪਤਾ ਹੈ, ਦਿੱਤੇ ਨੇ ਜਿਹੜੇ। ਹੁਣ ਇਹਦਾ ਮਤਲਬ ਕੀ ਹੋਇਆ, ਇੱਥੇ ਬਣ ਗਿਆ ਇੱਕ ਤੇ ਇੱਥੋਂ ਦੀ ਲੈ ਕੇ ਇੱਥੇ ਤੱਕ ਕਿੰਨੇ ਬਣੇ? ਦੋ, ਇੱਕ ਜਮਾ ਇੱਕ ਦੋ। ਇਹ ਦੇਖੋ, ਸੋ P ਜਿਹੜਾ ਹੈ ਰੇਖਾ ਖੰਡ A B ਨੂੰ ਅੰਦਰੂਨੀ ਤੌਰ ਤੇ ਇੱਕ ਅਨੁਪਾਤ ਦੇ ਦੋ ਅਨੁਪਾਤ ਵਿੱਚ ਵੰਡਦਾ ਹੈ। ਜਿਹੜਾ P ਹੈ ਕਿੰਨੇ ਅਨੁਪਾਤ 'ਚ ਵੰਡ ਰਿਹਾ ਰੇਖਾ ਖੰਡ ਨੂੰ? ਇਹ ਵਾਲਾ। P ਨੇ ਕੀ ਕੀਤਾ, ਇਹ ਵਾਲਾ ਹਿੱਸਾ ਇੱਕ ਤੇ ਇਹ ਵਾਲੇ ਹਿੱਸੇ ਹੋ ਗਏ ਦੋ, ਇੱਕ ਜਮਾ ਇੱਕ ਦੋ। ਸੋ x one ਚਾਰ, x ਦੋ ਘਟਾ ਦੋ ਇਹ ਵਾਲਾ, y one ਘਟਾਓ ਇੱਕ, y ਦੋ ਘਟਾਓ ਤਿੰਨ ਤੇ m one ਹੋ ਜਾਏਗਾ ਇੱਕ ਤੇ m ਦੋ ਹੋ ਜਾਏਗਾ ਦੋ। ਇਹ m one ਤੇ m ਦੋ ਦਾ ਮੁੱਲ ਵਿਭਾਜਨ ਸੂਤਰ 'ਚ ਭਰ ਕੇ ਸਾਨੂੰ ਪ੍ਰਾਪਤ ਹੁੰਦਾ ਹੈ। ਹੁਣ B ਦੇ ਆ ਜਾਣਗੇ।
ਲਓ ਜੀ, ਇੱਕ ਘਟਾਓ ਦੋ ਜਮ੍ਹਾਂ ਦੋ ਚਾਰ, ਇੱਕ ਘਟਾਓ ਤਿੰਨ ਜਮ੍ਹਾਂ ਦੋ, ਬਰੈਕਟ ਪਾ ਕੇ ਘਟਾਓ ਇੱਕ, ਇੱਕ ਜਮ੍ਹਾਂ ਦੋ, ਇੱਕ ਜਮ੍ਹਾਂ ਦੋ। ਸੋ ਇਹ ਬਣ ਗਿਆ ਘਟਾਓ ਦੋ ਅੱਠ, ਘਟਾਓ ਤਿੰਨ, ਘਟਾਓ ਦੋ, ਅੱਠ ਚੋਂ ਦੋ ਗਏ ਛੇ, ਛੇ ਬਟਾ ਤਿੰਨ, ਤੇ ਘਟਾਓ ਦੋ ਤੇ ਘਟਾਓ ਤਿੰਨ, ਤਿੰਨ ਤੇ ਦੋ ਬਣ ਗਿਆ ਘਟਾਓ ਪੰਜ ਬਟਾ ਤਿੰਨ। ਸੋ ਤਿੰਨ ਦੂਣੀ ਛੇ, ਇਹ ਬਣਿਆ ਦੋ ਘਟਾਓ ਪੰਜ ਬਟਾ ਤਿੰਨ। ਇਸ ਤਰ੍ਹਾਂ ਬਿੰਦੂ P ਦੇ ਨਿਰਦੇਸ਼ਾਂਕ ਹਨ ਦੋ ਕੌਮਾ ਘਟਾਓ ਪੰਜ ਬਟਾ ਤਿੰਨ। P ਆ ਗਿਆ। ਹੁਣ ਅਸੀਂ Q ਕੱਢਣਾ ਹੈ। ਹੁਣ ਅਸੀਂ Q ਨੂੰ ਲਵਾਂਗੇ। ਹੁਣ ਬੱਚੇ Q ਦਾ ਜਿਹੜੇ ਅਸੀਂ ਲੱਭਾਂਗੇ ਫਿਰ ਕੀ ਹੋ ਜਾਏਗਾ? ਹੁਣ ਇਸ ਪਾਸੇ ਹੁਣ A ਤੋਂ ਲੈ ਕੇ Q ਤੱਕ ਕਿੰਨਾ ਹੋ ਜਾਏਗਾ? ਇੱਕ ਜਮ੍ਹਾਂ ਇੱਕ ਦੋ। ਹੁਣ A ਤੋਂ ਲੈ ਕੇ Q ਤੱਕ ਦੋ ਹਿੱਸੇ ਹੋ ਗਏ ਤੇ Q ਤੋਂ ਲੈ ਕੇ B ਤੱਕ ਇੱਕ ਹਿੱਸਾ ਹੋ ਗਿਆ। ਹੁਣ ਜਿਹੜਾ ਅਨੁਪਾਤ ਹੈ ਉਲਟਿਆ ਗਿਆ। P ਵਾਸਤੇ ਸੀਗਾ ਇੱਕ ਅਨੁਪਾਤ ਦੋ ਤੇ Q ਵਾਸਤੇ ਕੀ ਹੋ ਜਾਏਗਾ? ਦੋ ਅਨੁਪਾਤ ਇੱਕ। ਹੁਣ Q ਰੇਖਾ ਖੰਡ A B ਨੂੰ ਅੰਦਰੂਨੀ ਤੌਰ ਤੇ ਦੋ ਇੱਕ ਦੇ ਅਨੁਪਾਤ ਵਿੱਚ ਵੰਡਦਾ ਹੈ। ਹੁਣ ਉਲਟਾ ਹੋ ਜਾਏਗਾ, X one, X two, Y one, Y two ਤੇ ਉਹੀ ਰਹਿਣਗੇ, ਪਰ M one ਹੁਣ ਦੋ ਦੀ ਜਗ੍ਹਾ ਇੱਕ ਦੀ ਜਗ੍ਹਾ ਦੋ ਹੋ ਜਾਏਗਾ ਤੇ M ਦੋ ਜਿਹੜਾ ਹੈ ਦੋ ਦੀ ਜਗ੍ਹਾ ਇੱਕ ਹੋ ਜਾਏਗਾ। ਤੇ ਲਓ ਜੀ, ਇੱਥੇ ਭਰ ਦਿੱਤਾ ਆਪਾਂ, ਥੱਲੇ ਉਹੀ ਰਹੇਗਾ, ਦੋ ਜਮ੍ਹਾਂ ਇੱਕ ਕਰ ਲਓ ਜਾਂ ਇੱਕ ਜਮ੍ਹਾਂ ਦੋ ਕਰ ਲਓ, ਪਰ ਹੁਣ ਕੀ ਹੋ ਗਿਆ? ਦੋ ਇੱਥੇ ਆ ਗਿਆ, ਇੱਥੇ ਇੱਕ ਆ ਗਿਆ, ਇੱਥੇ ਦੋ ਆ ਗਿਆ, ਇੱਥੇ ਇੱਕ ਆ ਗਿਆ। ਹੁਣ ਘਟਾਓ ਚਾਰ ਜਮ੍ਹਾਂ ਚਾਰ ਬਟਾ ਤਿੰਨ, ਘਟਾਓ ਛੇ ਘਟਾਓ ਇੱਕ ਬਟਾ ਤਿੰਨ, ਚਾਰ ਚੋਂ ਚਾਰ ਗਿਆ, ਇਹ ਕੱਟ ਗਏ, ਸਿਫਰ ਆ ਗਿਆ, ਸਿਫਰ ਬਟਾ ਤਿੰਨ, ਘਟਾਓ ਸੱਤ ਬਟਾ ਤਿੰਨ ਤੇ ਸਿਫਰ ਬਟਾ ਤਿੰਨ ਸਿਫਰ ਹੁੰਦਾ। ਸੋ ਇਹ ਸਾਡਾ ਆ ਗਿਆ Q ਦਾ ਨਿਰਦੇਸ਼ ਅੰਕ। ਤੇ ਅਖੀਰ 'ਚ ਅਸੀਂ ਇੱਦਾਂ ਲਿਖ ਦਾਂਗੇ, ਇਸ ਤਰ੍ਹਾਂ ਰੇਖਾ ਖੰਡ ਨੂੰ ਤਿੰਨ ਸਮਾਨ ਭਾਗਾਂ ਵਿੱਚ ਵੰਡਣ ਵਾਲੇ ਬਿੰਦੂਆਂ ਦੇ ਨਿਰਦੇਸ਼ ਅੰਕ ਹਨ ਬਿੰਦੂ P ਦੋ ਕੌਮਾ ਘਟਾਓ ਪੰਜ ਬਟਾ ਤਿੰਨ ਅਤੇ ਬਿੰਦੂ Q ਸਿਫਰ ਕੌਮਾ ਘਟਾਓ ਸੱਤ ਬਟਾ ਤਿੰਨ। ਇਸ ਤਰ੍ਹਾਂ ਹੋ ਗਿਆ। ਸੋ ਇਹਦੇ ਵਿੱਚ ਵਿਭਾਜਨ ਸੂਤਰ ਸੀ, ਪਰ ਨਾਲ ਇਹਨਾਂ ਨੇ ਸਾਨੂੰ ਅਨੁਪਾਤ ਨਹੀਂ ਦਿੱਤਾ, ਇਹਨਾਂ ਨੇ ਕਿਹਾ ਤਿੰਨ ਬਰਾਬਰ ਦੇ ਭਾਗਾਂ ਵਿੱਚ ਵੰਡਦਾ ਹੈ। ਤੇ ਉਹ ਅਸੀਂ ਆਪਣਾ ਸਮਾਨ ਬੁੱਧੀ, ਕਾਮਨ ਸੈਂਸ ਤੇ ਜਿਹੜਾ ਅਸੀਂ ਮੁੱਢਲਾ ਗਣਿਤ ਸੱਤਵੀਂ, ਅੱਠਵੀਂ, ਛੇਵੀਂ 'ਚ ਪੜ੍ਹਿਆ ਹੈ, ਉਹਦੇ ਆਧਾਰ ਤੇ ਅਸੀਂ ਪਤਾ ਲਗਾ ਲਿਆ ਕਿ P ਜਿਹੜਾ ਹੈ ਕਿੰਨੇ ਅਨੁਪਾਤ ਵਿੱਚ ਵੰਡਦਾ ਹੈ ਰੇਖਾ ਖੰਡ ਨੂੰ ਤੇ Q ਬਿੰਦੂ ਜਿਹੜਾ ਹੈ ਉਹ ਰੇਖਾ ਖੰਡ ਨੂੰ ਕਿੰਨੇ ਅਨੁਪਾਤ ਵਿੱਚ ਵੰਡਦਾ ਹੈ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਇਸ ਅਭਿਆਸ ਦੇ ਪਹਿਲੇ ਦੋ ਮੁੱਢਲੇ ਜਿਹੇ ਸਵਾਲ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।